ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਆਂ ਗੁਰੂ ਉੱਤੇ ਭਰੋਸੇ ਦੀ। ਅਕਸਰ ਗੱਲਾਂ ਤਾਂ ਬਹੁਤ ਮਾਰਦੇ ਆਂ ਤੇ ਕਹਿ ਦਿੰਨੇ ਆਂ ਕਿ ਜੋ ਕੁਝ ਕਰਨ ਵਾਲਾ ਹੈ, ਕਰਾਉਣ ਵਾਲਾ ਹੈ, ਉਹ ਪਰਮਾਤਮਾ ਹੈ, ਪਰ ਇਹ ਗੱਲ ਨੂੰ ਮੰਨਦੇ ਨਹੀਂ ਆ। ਪਰ ਇੱਕ ਵਾਰ ਦੀ ਤੁਹਾਨੂੰ ਗੱਲ ਸੁਣਾ ਦੇਵਾਂ ਕਿ ਦਿੱਲੀ ਦੇ ਵਿੱਚ ਇੱਕ ਬਹੁਤ ਹੀ ਅਮੀਰ ਆਦਮੀ ਰਾਤ ਦੇ ਸਮੇਂ ਬਹੁਤ ਪਰੇਸ਼ਾਨ ਸੀ ਤੇ ਉਹਨੂੰ ਨੀਂਦ ਨਹੀਂ ਆ ਰਹੀ ਸੀ ਤੇ ਉਹ ਆਪਣੀ ਗੱਡੀ ਚੱਕ ਕੇ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਵਿਖੇ ਆ ਬੈਠਾ ਤੇ ਉੱਥੇ ਬੈਠ ਕੇ ਗੁਰੂ ਸਾਹਿਬ ਨੂੰ ਆਪਣੀ ਪਰੇਸ਼ਾਨੀ ਸੁਣਾਉਣ ਲੱਗਿਆ। ਹਜੇ ਪ੍ਰਕਾਸ਼ ਹੋਣ ਦੇ ਵਿੱਚ ਸਮਾਂ ਸੀ ਤੇ ਉਹ ਬਾਹਰ ਬਹਿ ਕੇ ਹੀ ਰੋਣ ਲੱਗਿਆ ਤੇ ਗੁਰੂ ਸਾਹਿਬ ਨੂੰ ਆਪਣੀ ਪਰੇਸ਼ਾਨੀ ਦੱਸਣ ਲੱਗਿਆ। ਤੇ ਕੋਲ ਖੜ੍ਹੇ ਇੱਕ ਵਿਅਕਤੀ ਨੇ ਪੁੱਛਿਆ ਕਿ ਕੀ ਹੋਇਆ? ਤਾਂ ਉਹਨੇ ਕਿਹਾ, ਮੈਂ ਅਮੀਰ ਤਾਂ ਬਹੁਤ ਹਾਂ, ਧਨ ਦੌਲਤ ਤਾਂ ਬਹੁਤ ਹੈ, ਬਟ ਮੈਨੂੰ ਸਕੂਨ ਨਹੀਂ ਹੈ, ਮੇਰੀ ਜ਼ਿੰਦਗੀ ਦੇ ਵਿੱਚ ਸਕੂਨ ਨਹੀਂ ਹੈ। ਤੇ ਉਹਨੇ ਪੁੱਛਿਆ ਕਿ ਤੁਸੀਂ ਇੱਥੇ ਕੀ ਕਰਨ ਆਏ ਹੋ? ਤੇ ਉਸ ਆਦਮੀ ਨੇ ਕਿਹਾ, ਸਵੇਰੇ ਮੇਰੀ ਪਤਨੀ ਦਾ ਆਪਰੇਸ਼ਨ ਹੈ ਤੇ ਮੇਰੇ ਕੋਲ 30 ਤੋਂ 40 ਹਜ਼ਾਰ ਰੁਪਇਆ ਘਟ ਰਿਹਾ ਹੈ ਤੇ ਮੈਂ ਗੁਰੂ ਸਾਹਿਬ ਨੂੰ ਅਰਦਾਸ ਕਰਨ ਆਇਆ ਹਾਂ ਕਿ ਗੁਰੂ ਸਾਹਿਬ ਮਾਇਆ ਦਾ ਹੱਲ ਕਰਵਾਵੋ, ਪੈਸੇ ਦਾ ਹੱਲ ਕਰਵਾਓ। ਇਹ ਸੁਣ ਕੇ ਉਸ ਅਮੀਰ ਆਦਮੀ ਨੇ ਆਪਣੀ ਗੱਡੀ ਵਿੱਚੋਂ 40,000 ਰੁਪਇਆ ਚੁੱਕ ਕੇ ਉਸ ਵਿਅਕਤੀ ਨੂੰ ਦਿੱਤਾ ਤੇ ਕਿਹਾ ਕਿ ਇਹ ਲੈ, ਆਪਣੀ ਘਰਵਾਲੀ ਦਾ ਇਲਾਜ ਕਰਵਾ ਲਈਂ, ਆਪਰੇਸ਼ਨ ਕਰਵਾ ਲਈਂ, ਤੇ ਨਾਲ ਆਪਣਾ ਕਾਰਡ ਵੀ ਦਿੱਤਾ ਤੇ ਕਿਹਾ ਕਿ ਜੇ ਹੋਰ ਪੈਸੇ ਦੀ ਲੋੜ ਹੋਈ ਤਾਂ ਇਸ ਐਡਰੈਸ ਤੇ ਆ ਜਾਵੀਂ ਜਾਂ ਮੈਨੂੰ ਕੰਟੈਕਟ ਕਰ ਲਵੀਂ। ਤਾਂ ਉਹ ਕਾਰਡ ਉਸ ਆਦਮੀ ਨੇ ਵਾਪਸ ਦੇ ਦਿੱਤਾ ਤੇ ਕਿਹਾ ਕਿ ਮੈਨੂੰ ਇਹ ਕਾਰਡ ਦੀ ਲੋੜ ਨਹੀਂ ਹੈ। ਤਾਂ ਉਸ ਅਮੀਰ ਆਦਮੀ ਨੇ ਪੁੱਛਿਆ, ਕਿਉਂ ਭਾਈ, ਜੇ ਲੋੜ ਪੈ ਗਈ ਆਉਣ ਵਾਲੇ ਸਮੇਂ ਦੇ ਵਿੱਚ, ਇਹ ਕਾਰਡ ਰੱਖ ਲੈ। ਤਾਂ ਉਸ ਆਦਮੀ ਨੇ ਬੜਾ ਸੋਹਣਾ ਜਵਾਬ ਦਿੱਤਾ। ਉਹਨੇ ਕਿਹਾ, ਜੇ ਇਸ ਟਾਈਮ 2:30 ਤੋਂ 3 ਵਜੇ ਗੁਰੂ ਸਾਹਿਬ ਤੁਹਾਨੂੰ ਭੇਜ ਕੇ ਮੇਰੇ ਪੈਸਿਆਂ ਦਾ ਹੱਲ ਕਰਵਾ ਸਕਦੇ ਹਨ, ਤਾਂ ਅੱਗੇ ਜਦ ਵੀ ਫਿਊਚਰ ਦੇ ਵਿੱਚ ਮੈਨੂੰ ਕਦੇ ਵੀ ਮਾਇਆ ਦੀ ਲੋੜ ਹੋਵੇਗੀ ਜਾਂ ਕਿਸੇ ਹੋਰ ਚੀਜ਼ ਦੀ ਲੋੜ ਹੋਵੇਗੀ, ਗੁਰੂ ਸਾਹਿਬ ਉਹਦਾ ਹੱਲ ਵੀ ਆਪ ਹੀ ਕਰਵਾ ਦੇਣਗੇ। ਇਹ ਹੈ ਗੁਰੂ ਤੇ ਭਰੋਸਾ। ਤੇ ਅਸੀਂ ਲੋਕਾਂ ਉੱਤੇ ਭਰੋਸਾ ਕਰੀ ਬੈਠੇ ਆਂ, ਲੋਕਾਂ ਉੱਤੇ ਆਸਾਂ ਲਾਈ ਬੈਠੇ ਆਂ। ਕਿਸੇ ਤੇ ਕੋਈ ਆਸ ਨਾ ਲਾਓ। ਜਿੱਥੇ ਤੁਹਾਡੇ ਗੁਰੂ ਨੇ ਖੜ੍ਹ ਜਾਣਾ ਹੈ, ਤੁਹਾਡੇ ਨਾਲ ਕਿਸੇ ਨੇ ਨਹੀਂ ਖੜ੍ਹਨਾ। ਇਸ ਲਈ ਜੇ ਭਰੋਸਾ ਕਰਨਾ ਹੈ ਤੇ ਆਪਣੇ ਗੁਰੂ ਤੇ ਕਰਿਓ। ਗੁਰੂ ਕਦੇ ਵੀ ਤੁਹਾਨੂੰ ਧੋਖਾ ਨਹੀਂ ਦੇਵੇਗਾ, ਤੁਹਾਡੇ ਪਿੱਛੇ ਨਹੀਂ ਖਲੋਵੇਗਾ, ਤੁਹਾਡੇ ਨਾਲ ਖਲੋਵੇਗਾ, ਤੁਹਾਡੇ ਤੋਂ ਅੱਗੇ ਖਲੋਵੇਗਾ ਤੁਹਾਡੀ ਮੁਸੀਬਤ ਦੇ ਵਿੱਚ। ਇਸ ਲਈ ਜਦ ਵੀ ਭਰੋਸਾ ਕਰਨਾ ਹੈ, ਜਦ ਵੀ ਮੰਗਣਾ ਹੈ, ਆਪਣੇ ਗੁਰੂ ਤੋਂ ਹੀ ਮੰਗਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।